ਬੱਚੇ ਜਿਹੜੇ ਨੇ ਲੈਣ ਵਾਸਤੇ ਜਿਹੜੇ ਨੇ ਪੇਰੈਂਟਸ ਜਿਹੜੇ ਆਏ ਨੇ YPS school ਦੇ, ਗੱਡੀਆਂ ਜਿਹੜੀਆਂ ਨੇ ਦੂਰ ਦੂਰ ਤੱਕ ਜਾਮ ਲੱਗ ਚੁੱਕਿਆ, ਦੇਖ ਸਕਦੇ ਹੋ ਪਬਲਿਕ ਖੜੀ ਹੈ, ਪਰੇਸ਼ਾਨ ਹੋ ਰਹੀ ਹੈ। ਟ੍ਰੈਫਿਕ ਪੁਲਿਸ ਇਸ ਵਕਤ ਕਿੱਥੇ ਹੈ? ਕਮਰਸ਼ੀਅਲ ਗੱਡੀ ਤੇ ਫਿਰਦੇ, ਪ੍ਰਾਈਵੇਟ ਗੱਡੀ ਤੇ ਹੈਗਾ ਅਥਾਰਟੀ?
नहीं, अथॉरिटी तो फिर क्या करे, है ही नहीं है इस टाइम तो, कुछ नहीं है वो तो।
ਇੱਦਾਂ ਚਲਾ
पर ये ਗੱਡੀਆਂ ਦੇਖੋ ਜੀ, ਸਾਰੀ ਪ੍ਰਾਈਵੇਟ ਹੈ ਕਿ ਇੱਕ ਨਹੀਂ ਹੈ, ਸਾਰੀ ਗੱਡੀਆਂ ਪ੍ਰਾਈਵੇਟ ਹੈ।
ਇਹ ਬੱਚੇ ਗੱਡੀ ਉਹ ਬੱਚਿਆਂ ਵਾਲਿਆਂ ਦੀ ਜੀ, ਗੱਡੀ ਉਹ ਬੱਚਿਆਂ ਵਾਲਿਆਂ ਦੀ ਆ।
ਬੱਚਿਆਂ ਦੀ ਗੱਡੀ ਹੈ ਸਾਰਿਆਂ ਦੀ।
ਵਕੀਲਾਂ ਦੀ ਗੱਡੀ ਹੈ ਜੀ, ਉਹਨਾਂ ਦੀ ਮੈਂ ਚਲਾ ਰਿਹਾ।
ਤਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਤਸਵੀਰਾਂ ਦੇ ਵਿੱਚ ਜਿਹੜਾ ਹੈ ਇਸ ਰੋਡ ਦੇ ਉੱਤੇ ਜਾਮ ਲੱਗ ਗਿਆ ਹੈ। ਤਾਂ ਗੱਡੀਆਂ ਜਿਹੜੀਆਂ ਕਤਾਰ ਦੇ ਵਿੱਚ ਦੋਨੇ ਪਾਸੇ ਖੜੀਆਂ ਹੋਈਆਂ ਨੇ ਤੇ ਬੱਚੇ ਜਿਹੜੇ ਨੇ ਲੈਣ ਵਾਸਤੇ ਜਿਹੜੇ ਨੇ ਪੇਰੈਂਟਸ ਜਿਹੜੇ ਆਏ ਨੇ YPS school ਦੇ ਬਾਹਰ ਤਾਂ ਖੜੀਆਂ ਗੱਡੀਆਂ, ਤਾਂ ਉਸ ਵਕਤ ਉੱਥੇ ਹੀ ਗੱਡੀਆਂ ਜਿਹੜੀਆਂ ਨੇ ਦੂਰ ਦੂਰ ਤੱਕ ਜਾਮ ਲੱਗ ਚੁੱਕਿਆ, ਦੇਖ ਸਕਦੇ ਹੋ ਪਬਲਿਕ ਖੜੀ ਹੈ, ਪਰੇਸ਼ਾਨ ਹੋ ਰਹੀ ਹੈ ਤੇ ਹਾਰਨ ਮਾਰ ਰਹੀ ਹੈ। ਤਾਂ ਦੇਖ ਸਕਦੇ ਹੋ ਵੀ ਜਿਹੜੀ ਹੈ ਕਿਸ ਰੋਡ ਤੇ ਉੱਤੇ ਦੂਰ ਦੂਰ ਜਿਹੜਾ ਗੱਡੀਆਂ ਦਾ ਜਾਮ ਲੱਗ ਰਿਹਾ ਹੈ, ਵੱਡਾ ਜਾਮ ਦੇਖ ਸਕਦੇ ਹੋ ਤੁਸੀਂ ਇਸ ਰੋਡ ਦੇ ਉੱਤੇ ਰੋਜ਼ਾਨਾ ਜਿਹੜਾ ਇਸ ਥਾਂ ਤੇ ਉੱਤੇ ਲੱਗਦਾ ਹੈ। ਤਾਂ ਕਾਫੀ ਜਿਹੜੀ ਇਸ ਥਾਂ ਤੇ ਉੱਤੇ ਜਿਹੜੀ ਪਰੇਸ਼ਾਨ ਆ ਪਬਲਿਕ ਨੂੰ ਵੀ ਹੁੰਦੀ ਹੈ। ਤੇ ਉੱਥੇ ਹੀ ਗੱਲ ਕਰੀਏ ਤਾਂ ਬੱਚਿਆਂ ਨੂੰ ਵੀ ਕਾਫੀ ਲੰਘਣ ਦੀ ਦਿੱਕਤ ਆਉਂਦੀ ਹੈ ਜੇ ਇੱਥੇ ਪੇਰੈਂਟਸ ਜਿਹੜੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ। ਤੇ ਉੱਥੇ ਹੀ ਟ੍ਰੈਫਿਕ ਨੂੰ ਗੱਲ ਕਰੀਏ, ਟ੍ਰੈਫਿਕ ਵੀ ਇੱਥੇ ਸਮੱਸਿਆ ਆਉਂਦੀ ਹੈ ਤੇ ਬੱਚੇ ਵੀ ਜਿਹੜੇ ਉਹਨਾਂ ਨੂੰ ਲੈ ਕੇ ਆਉਣ ਜਾਣ ਦੇ ਵਿੱਚ ਕਾਫੀ ਉਹਨਾਂ ਨੂੰ ਦਿੱਕਤ ਆਉਂਦੀ ਹੈ ਜਿਹੜੇ ਪੇਰੈਂਟਸ ਉਹਨਾਂ ਨੂੰ ਲੈ ਕੇ ਜਾਂਦੇ ਨੇ। ਤਾਂ ਰਸਤਾ ਜਿਹੜਾ ਹੈ ਪੂਰੀ ਤਰ੍ਹਾਂ ਜਿਹੜਾ ਬਲੌਕ ਹੋ ਜਾਂਦਾ। ਤਾਂ ਅਗਰ ਇੱਦਾਂ ਦੋਨੇ ਪਾਸੇ ਗੱਡੀਆਂ ਲੱਗ ਜਾਣ ਤਾਂ ਇੱਕ ਪਾਸੇ ਜਿਹੜਾ ਗੱਭੇ ਜਿਹੜਾ ਰਸਤਾ ਜਿਹੜਾ ਬਲੌਕ ਹੋ ਜਾਂਦਾ, ਜਿਸ ਕਰਕੇ ਆਮ ਪਬਲਿਕ ਨੂੰ ਜਿਹੜੀ ਪਰੇਸ਼ਾਨੀ ਹੁੰਦੀ ਹੈ ਲੰਘਣ ਦੇ ਵਿੱਚ, ਗੱਡੀਆਂ ਜਿਹੜੀਆਂ ਨੇ ਬਲੌਕ ਹੋ ਜਾਂਦੀਆਂ ਨੇ, ਜਿਸ ਕਰਕੇ ਦੋਨਾਂ ਪਾਸੇ ਦੋਨਾਂ ਨੂੰ ਜਿਹੜੀ ਕੰਡੀਸ਼ਨ ਜਿਹੜੀ ਹੈ, ਕੰਡੀਸ਼ਨ ਦੇ ਵਿੱਚ ਦੇਖਿਆ ਜਾਵੇ ਤਾਂ ਦੋਨਾਂ ਨੂੰ ਪ੍ਰੋਬਲਮ ਆਉਂਦੀ ਹੈ, ਪੇਰੈਂਟਸ ਨੂੰ ਵੀ ਪ੍ਰੋਬਲਮ ਆਉਂਦੀ ਹੈ ਤੇ ਦੂਜੇ ਪਾਸੇ ਆਮ ਪਬਲਿਕ ਨੂੰ ਵੀ ਪ੍ਰੋਬਲਮ ਆਉਂਦੀ ਹੈ ਇਸ ਥਾਂ ਤੇ। ਤਾਂ ਗੱਲ ਕਰੀਏ ਇਸ ਵਕਤ ਟ੍ਰੈਫਿਕ ਪੁਲਿਸ ਦੀ, ਤਾਂ ਟ੍ਰੈਫਿਕ ਪੁਲਿਸ ਇਸ ਵਕਤ ਕਿੱਥੇ ਹੈ ਤੇ ਉਹ ਕੀ ਕਰਦੀ ਨਜ਼ਰ ਆਉਂਦੀ ਹੈ ਤੇ ਟ੍ਰੈਫਿਕ ਪੁਲਿਸ ਦਾ ਕੰਮ ਕੀ ਹੁੰਦਾ ਇਸ ਵਕਤ? ਦੇਖਿਆ ਜਾਵੇ ਟ੍ਰੈਫਿਕ ਦਾ ਜਿਹੜਾ ਰੋਲ ਅਦਾ ਹੁੰਦਾ ਵੀ ਟ੍ਰੈਫਿਕ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ ਕਰੀਦਾ ਹੁੰਦਾ, ਤਾਂ ਟ੍ਰੈਫਿਕ ਨੂੰ ਲੈ ਕੇ ਜਿਹੜੀ ਹੈ ਇੱਥੇ ਸਮੱਸਿਆ ਦਿਖਾਈ ਦੇ ਰਹੀ ਹੈ। ਕਮਰਸ਼ੀਅਲ ਗੱਡੀ ਤੇ ਫਿਰਦੇ, ਪ੍ਰਾਈਵੇਟ ਗੱਡੀ ਤੇ ਹੈਗਾ ਅਥਾਰਟੀ?
नहीं, अथॉरिटी तो फिर क्या करे, है ही नहीं है इस टाइम तो, कुछ नहीं है वो तो।
ਇੱਦਾਂ ਚਲਾ
पर ये हैं, चलान हो ही रहे मेरे, ਚਲਾਨ तो हो ही रहे पहले।
ਨਹੀਂ, ਬੱਚਿਆਂ ਦੀ ਫਿਰ ਖਿਲਵਾੜ ਨਹੀਂ ਇਦਾਂ ਦੀ?
उस तरह तो नहीं है जी, लेकिन क्या काम अब खत्म होने वाली है ਗੱਡੀ तो, वैसे भी एक साल रहेगा, उसके बाद हमें कमर्शियल पानी है।
ਜ਼ਿੰਮੇਵਾਰ ਹੈ ਕੋਈ?
बेटा आ जाओ, शरारतें ना करो, चलो बेटा, चलो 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 बेटा।
ਇਹ ਪ੍ਰਾਈਵੇਟ ਗੱਡੀ ਤੁਸੀਂ ਕਮਰਸ਼ੀਅਲ ਯੂਜ਼ ਕਰ ਰਹੇ ਹੋ।
ਗੱਡੀਆਂ ਦੇਖੋ ਜੀ, ਸਾਰੀ ਪ੍ਰਾਈਵੇਟ ਹੈ ਕਿ ਇੱਕ ਨਹੀਂ ਹੈ, ਸਾਰੀ ਗੱਡੀਆਂ ਪ੍ਰਾਈਵੇਟ ਹੈ।
ਹਾਂ, ਉਹੀ ਪੁੱਛ ਰਿਹਾ, ਤੁਸੀਂ ਕਿਉਂ ਯੂਜ਼ ਕਰ ਰਹੇ ਹੋ?
ਕਹਿੰਦੇ ਹੁਣ
ਰੋਟੀ ਰੋਟੀ तो करनी है, क्या करें?
ਨੰਬਰ ਵੀ ਦੇਖ ਲਓ।
ਤਾਂ
ਚੱਲ ਆਣਾ ਕੋਲੇ ਅੰਕਲ ਕੋਲ ਚੱਲ ਅੱਗੇ।
ਦੂਜੀ ਗੱਡੀ ਵੀ ਦੇਖ ਸਕਦੇ ਹੋ ਸਰ।
ਅੰਕਲ ਜੀ, ਇਹ ਪ੍ਰਾਈਵੇਟ ਗੱਡੀ ਤੁਸੀਂ ਟੈਕਸੀ ਯੂਜ਼ ਕਰ ਰਹੇ ਹੋ, ਕੀ ਚੱਕਰ ਹੈ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਬੱਚੇ ਗੱਡੀ ਉਹ ਬੱਚਿਆਂ ਵਾਲਿਆਂ ਦੀ ਜੀ, ਗੱਡੀ ਉਹ ਬੱਚਿਆਂ ਵਾਲਿਆਂ ਦੀ ਆ,
ਇਹ ਪ੍ਰਾਈਵੇਟ ਗੱਡੀ ਹੈ? ਹੈ ਜੀ, ਬੱਚਿਆਂ ਦੀ ਗੱਡੀ ਹੈ ਸਾਰਿਆਂ ਦੀ?
ਚਣ ਦੀ ਹੈ ਜੀ।
ਵਕੀਲਾਂ ਦੀ ਗੱਡੀ ਹੈ ਜੀ, ਉਹਨਾਂ ਦੀ ਮੈਂ ਚਲਾ ਰਿਹਾ।
ਅੱਛਾ, ਤੁਸੀਂ ਉਹਨਾਂ ਦੀ।
ਹਾਂਜੀ, ਵਕੀਲ ਆ ਜੀ ਆਪਣੇ 68 ਸੈਕਟਰ ਰਹਿੰਦਾ।
ਕਿਹਨਾਂ ਦੀ ਗੱਡੀ ਹੈ ਇਹ ਜੀ? ਉਹਨਾਂ ਦੀ ਗੱਡੀ ਹੈ ਇਹ? ਇਹ ਬੱਚੇ ਉਹਨਾਂ ਦੇ ਹੈ ਜੀ?
ਹਾਂਜੀ ਹਾਂਜੀ, ਬੱਚੇ ਉਹਨਾਂ ਦੇ ਤਿੰਨੇ ਚਾਰੇ ਭਾਈਆਂ ਦੇ।
ਚਲੋ ਠੀਕ ਹੈ ਜੀ।
ਆਹ ਤੁਸੀਂ ਦੇਖ ਸਕਦੇ ਹੋ ਪ੍ਰਾਈਵੇਟ ਗੱਡੀ ਜਿਹੜੀ ਕਿ ਵਕੀਲ ਦੀ ਆ, ਵਕੀਲ ਪਰਸਨਲ ਕਮਰਸ਼ੀਅਲ ਯੂਜ਼ ਕਰ ਰਹੇ ਨੇ। ਤੁਹਾਡਾ ਨਾਮ ਕੀ ਹੈ ਜੀ?
ਬਹਾਦਰ ਸਿੰਘ ਨਾਮ ਆ ਜੀ, ਪ੍ਰਾਈਵੇਟ ਗੱਡੀ ਵਕੀਲਾਂ ਦੀ ਹੈ ਜੀ।
ਜਿਹਨਾਂ ਦੀ ਗੱਡੀ ਹੈ, ਜਿਹਨਾਂ ਦੀ ਗੱਡੀ ਕਹਿ ਰਿਹਾ, ਉਹਨਾਂ ਦਾ ਕੀ, ਵਕੀਲ ਦਾ ਨਾਂ ਕੀ ਹੈ?
ਹਾਂਜੀ, ਉਹਨਾਂ ਦਾ ਜੀ ਨਾਮ ਮੇਰੇ ਭੁੱਲ ਗਿਆ।
ਇਹ ਨਾਮ ਹੀ ਭੁੱਲ ਗਏ ਏਡੀ ਛੇਤੀ।
ਉਹ ਮੈਂ ਫਿਰ ਯਾਰ ਕਿਹੜਾ ਉਹਨਾਂ ਨੂੰ ਪੁੱਛਦਾ, ਮੈਂ ਤਾਂ ਡਰਾਈਵਰ ਆਦਮੀ ਆ।
ਡਰਾਈਵਰ ਮਾਲਕ ਦਾ ਤਾਂ ਪਤਾ ਹੁੰਦਾ ਨਾ ਜੀ।
ਨਹੀਂ, ਮੈਂ ਪੁੱਛਣ ਦੀ ਤਾਂ ਲੋੜ ਪਈ ਜੇ ਆਪਾਂ ਨੂੰ ਕਦੇ ਲੋੜ ਪਈ ਹੋਵੇ,
ਹਾਂਜੀ, ਉਹੀ ਪੁੱਛਣਾ, ਲੋੜ ਤੁਹਾਨੂੰ ਪਏਗੀ, ਤੁਹਾਡੇ ਮਾਲਕ ਦਾ ਨਾਂ ਨੀ ਤੁਹਾਨੂੰ ਪਤਾ ਹੋਊਗਾ ਜੀ?
ਮੈਂ ਦੱਸ ਦੂੰਗਾ ਫਿਰ।
ਉਹੀ ਪੁੱਛਣਾ, ਨਾਂ ਦੱਸ ਦਿਓ ਜੀ।
ਮੇਰੇ ਯਾਦ ਨਹੀਂ ਆ ਰਿਹਾ ਯਾਰ।
ਚਲੋ ਤਾਂ ਸੁਣਿਆ ਤੁਸੀਂ, ਇਹਨਾਂ ਨੂੰ ਨਾਂ ਵੀ ਨਹੀਂ ਯਾਦ ਹੈਗਾ ਵੀ ਕਿ ਵਕੀਲ ਦੀ ਗੱਡੀ ਕਹਿ ਰਹੇ ਨੇ ਵੀ ਕਮਰਸ਼ੀਅਲ ਗੱਡੀ ਲਗਾਈ ਹੋਈ ਹੈ, ਪ੍ਰਾਈਵੇਟ ਨੰਬਰ ਗੱਡੀ ਹੈ ਤੇ ਬੱਚਿਆਂ ਨੂੰ ਜਿਹੜਾ ਇਸ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ ਅਗਰ ਕੱਲ੍ਹ ਨੂੰ ਕੋਈ।
ਨਾਲ ਇੱਧਰ ਵੀ ਆ ਜਾ ਬਾਈ ਜੀ ਕੋਲ। ਬਾਈ ਜੀ,
ਹਾਂਜੀ ਭਾਜੀ, ਕੀ ਹਾਲ ਹੈ ਜੀ?
ਕਮਰਸ਼ੀਅਲ ਬਾਈ, ਇੰਨੇ ਬੱਚੇ ਪੁੱਛਣਾ ਤੂੰ ਆ, ਬੱਚੇ ਕਿੰਨੇ ਬਈ? ਬੱਚੇ ਨੇ ਜ਼ਿਆਦਾ ਲੋਡ ਕਰੇ।